ਲੋ ਵੀ ਮਿੱਤਰੋ, ਹੁਣ ਚੱਲੇ ਪਿੰਡ, ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਮੁੰਡੇ ਗੱਡੀ ਸਟਾਰਟ ਕਰੀ ਖੜੇ ਨੇ ਮਿੱਤਰੋ। ਕੀ ਲਏਗਾ?
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਦੀ ਸਦਾ ਜੈ। ਹਾਂਜੀ, ਪਿੰਡ ਹਸਨਪੁਰ ਤੋਂ ਚਾਹ ਪਕੌੜੇ।
ਗੁੱਡ ਮਾਰਨਿੰਗ ਹੋ ਗਈ ਆ ਜੀ। ਮੁੰਡੇ ਕਹਿੰਦੇ ਰੈਡੀ ਸ਼ੈਡੀ ਹੋ ਗਏ ਨੇ ਜਿੰਮ ਨੂੰ। ਹੁਣ ਚੱਲੇ ਆ ਜਿੰਮ, ਫੇਰ ਮਿਲਦੇ ਆ ਤੁਹਾਨੂੰ ਜਿੰਮ 'ਚ ਜਾ ਕੇ। ਚਲੋ ਮੁੰਡਿਓ, ਹਲੇ ਪੰਜਵਾਂ ਤੱਕ ਕਿਤੇ ਨਹੀਂ ਪਾਇਆ ਲੱਗ। ਮੁੰਡੇ ਕਹਿੰਦੇ ਪਾਣੀ ਨਾਲ ਨਹੀਂ ਗੱਲ ਬਣਦੀ ਜਿੰਮ 'ਚ, ਕਹਿੰਦੇ ਦੁੱਧ ਦੁੱਧ ਹੀ ਚੱਲਿਆ ਕਰੂ ਅੱਜ ਤੋਂ। ਹੈ ਮੁੰਡਿਓ?
ਹੋਰ ਕਹਿੰਦਾ ਡਾਈਟ ਪਲਾਨ ਚੇਂਜ ਕਰਤਾ।
ਹੁਣ ਬਣੂ ਸਰੀਰ ਮੁੰਡਿਆਂ ਦਾ, ਦੁੱਧ ਹੀ ਦੁੱਧ ਕਰਨਗੇ ਹੁਣ, ਮੈਂ ਮਿਹਨਤ ਲਾਉਣਗੇ ਹੁਣ ਪੂਰੀ। ਖਿੱਚਦਾ ਕੰਮ ਚੋਬਰਾਂ ਨੇ, ਬੋਤਲ ਭਰੀ ਫਿਰਦੇ ਨੇ ਅੱਜ ਦੁੱਧ ਦੀ, ਹਟਦੇ ਨਹੀਂ ਹੈਗੇ। ਪਾਣੀ ਦਾ ਕਹਿੰਦੇ ਬਾਈਕਾਟ ਕਰਤਾ, ਦੁੱਧ ਹੀ ਚੱਲਣ ਦਾ ਹੁਣ। ਵਧੀਆ ਗੱਲ ਆ ਬਾਈ। ਮੁੰਡੇ ਕਹਿੰਦੇ ਪਹੁੰਚ ਗਏ ਜੀ ਜਿੰਮ। ਦੁੱਧ ਕਿੱਧਰ ਵਗ ਗਿਆ?
ਆਪਾਂ ਪੀ ਕੇ ਰਾਜ।
ਪੀ ਗਏ, ਵਾਹ ਠੀਕ ਆ। ਹੋ ਗਏ ਮੁੰਡੇ ਕਾਇਮ ਆ। ਚਲੋ ਹੁਣ ਫਿਰ
ਚਲੋ
ਕੱਢੀਏ ਕਰੰਟ। ਕੀ ਕਰਦਾ ਓਏ? ਆ ਆ ਕੀ ਕਰਦਾ ਬਾਈ? ਸਵਾਦ ਦੀ ਗੱਲ ਤਾਂ ਸਾਰਾ ਤੋਰੇ ਰੇਡੂ ਛੇਤੀ।
ਆਹ ਦੇਖ ਲਓ, ਕਹਿੰਦੇ ਕਿੱਧਰ ਫਿਰਦਾ ਮੁੰਡਾ।
ਆ ਕੀ ਕਰਦਾ ਉਰੇ ਓਏ?
ਰੈੱਡ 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 ਬੁੱਲ ਬਣਾ ਫਿਰਦਾ, ਰੈੱਡ ਬੁੱਲ।
ਹੈ ਪੈਰ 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 ਤਾਂ ਲਾ ਦੇਣੇ ਹੈਗੇ ਹੁਣ।
ਦੋਨੇ ਪੈਰ ਲਾਈ ਓਏ,
ਨਹੀਂ, ਇੱਟਾਂ ਤੇ ਇੱਟਾਂ ਤੇ ਖੜਾਈ ਆ ਜਾਣ ਕੇ ਲਿਆ ਕੇ ਵੀ ਪੈਰ ਲਾ ਦੇਣੇ
ਦੋਨੇ ਪੈਰ ਲਾਈ।
ਹੈ। ਓਏ ਕਿੱਧਰ ਫਿਰਦਾ ਤੂੰ? ਉਹ ਇੱਧਰ ਨੂੰ ਸਾਲੋ, ਇੱਧਰ ਥ੍ਰੀ ਵੀ ਟੂ ਹੈਗਾ ਵੀ ਉਹੀ ਆ ਕੇ ਗੇੜਾ ਕੱਢਣਾ ਹੈ। ਅੱਜ ਚੱਲੇ ਆਂ ਪਿੰਡ ਤੇ ਦਿਖਾਉਣਾ ਤੁਹਾਨੂੰ ਆਪਣਾ ਪਿੰਡ ਵਾਲਾ ਘਰ। ਚੱਲਦੇ ਆਂ ਫਿਰ, ਗੱਡੀ ਕੱਢਦੇ ਆਂ ਬਾਹਰੇ, ਮਿਲਦੇ ਆਂ ਫਿਰ ਤੁਹਾਨੂੰ ਜਾ ਕੇ ਕੰਮ। ਲੋ ਵੀ ਮਿੱਤਰੋ, ਹੁਣ ਚੱਲੇ ਪਿੰਡ, ਮਿਲਦੇ ਆ ਤੁਹਾਨੂੰ ਪਿੰਡ ਜਾ ਕੇ।
ਲਓ ਜੀ, ਪਿੰਡ ਆ ਗਏ ਆਪਾਂ। ਇੱਧਰ ਗਿਆ ਫਾਰਮ ਆ ਗਿਆ ਆਪਣਾ। ਫਾਰਮ ਤੁਹਾਨੂੰ ਫੇਰ ਦਿਖਾਵਾਂਗੇ ਕਦੇ ਵਿਹਲੇ ਟਾਈਮ 'ਚ। ਹੁਣ ਆਪਾਂ ਘਰੇ ਹੀ ਚੱਲਦੇ ਆਂ, ਦਿਖਾਉਣੇ ਆ ਤੁਹਾਨੂੰ ਘਰ। ਮੁੰਡਾ ਲਾਈ ਖੜਾ ਗੱਡੀ ਸਿੱਧੀ ਕਰਕੇ। ਲਓ ਜੀ, ਪਹੁੰਚ ਗਏ ਆਪਾਂ। ਮਾਰਤੀਆਂ ਲਾਈਟਾਂ, ਹਟਦਾ ਨਹੀਂ, ਟਲਦਾ ਨਹੀਂ ਹੈਗਾ। ਮਿਲਾਉਣਿਆ ਸਾਨੂੰ। ਬੀਬੀ ਗੇਟ 'ਚ ਹੀ ਜੂਸ ਲੈ ਆਈ, ਕਹਿੰਦੀ ਗੁੱਸਾ ਕਰੂ ਫਿਰ।
ਕਹਿੰਦੀ ਦਾਦੀ
ਚਲੋ ਹੁਣ ਮੁੰਡੇ ਗੱਡੀ ਸਟਾਰਟ ਕਰੀ ਖੜੇ ਨੇ ਮਿੱਤਰੋ। ਹੋਰ ਜੀ ਸਰ, ਕਿੱਦਾਂ ਜੀ? ਹੋਰ ਚਾਚਾ ਜੀ, ਕੈਸੇ ਹੋ?
ਠੀਕ ਠਾਕ।
ਹੋਰ ਵਧੀਆ?
ਵਧੀਆ।
ਆਓ। ਲਓ ਜੀ, ਆ ਗਏ ਆ ਪਿੰਡ ਵਾਲੇ ਘਰੇ ਆਪਣੇ, ਕਰੋ ਚੈੱਕ। ਲਓ ਜੀ, ਹੁਣ ਆਪਾਂ ਚੱਲੇ ਆ ਖਰਾਣੇ ਬਾਬੇ ਦੇ ਮੱਥਾ ਟੇਕਣ। ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਚਲੋ ਜੀ, ਚੱਲੀਏ। ਕਹਿੰਦੇ ਪਹੁੰਚ ਗਏ, ਪਹੁੰਚ ਗਏ ਜੀ, ਪਹੁੰਚ ਗਏ। ਝੂਲੇ ਵੀ ਲੱਗੇ ਹੋਏ ਆ ਕਹਿੰਦੇ। ਕੀ ਲਏਗਾ? ਦੇਖੋ ਮਿੱਤਰੋ ਮੇਲਾ।
ਬੋਲ ਬਾਬਾ ਤੇਰੇ ਬੱਚੇ ਦੀ।
ਕੀ ਲਿਆ ਜਾਵੇ?
ਥੱਲੇ ਲੈਣੇ ਆਪਾਂ ਥੱਲੇ।
ਇੱਧਰ ਕਹਿੰਦੇ ਚਾਚਾ ਜੀ ਸਮਾਰਟ ਲੱਗ ਰਹੇ ਨੇ ਅੱਜ। ਚਾਚਾ, ਕੀ ਦਵਾਏਗਾ ਮੈਨੂੰ?
ਮਰਜ਼ੀ ਲੈ ਲਾ, ਕਿਹੜੀ ਮਰਜ਼ੀ ਖੇਡ ਲੈ ਲਾ।
ਬਸ ਠੀਕ ਆ।
ਹੈਂ?
ਠੀਕ ਆ।
ਆਹੋ, ਕਿਹੜੇ ਮਰਜ਼ੀ ਖੇਡ ਲੈ ਲਾ।
ਠੀਕ ਆ।
ਮੈਂ ਤੇ ਜੀ ਕਰਦਾ।
ਚੰਗਾ।
ਜਗ੍ਹਾ ਨਹੀਂ ਲੈਣਾ?
ਹੂੰ।
ਜਗ੍ਹਾ।
ਜਗਾਨਾ ਦਾ ਕਾਹਨੂੰ, ਪਏ ਨੇ ਵਾਧੂ ਘਰੇ।
ਹੈਗੇ ਨੇ।
ਝੂਲੇ ਖਾਲੀ ਪਏ ਨੇ, ਹੱਥ ਨੇ ਬਣੂ ਮਾਹੌਲ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਦੀ ਸਦਾ ਜੈ। ਹਾਂਜੀ, ਪਿੰਡ ਹਸਨਪੁਰ ਤੋਂ ਚਾਹ ਪਕੌੜੇ।
ਲਓ ਜੀ, ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਆਂ ਘਰੇ। ਘਰੇ ਜਾ ਕੇ ਦੇਖਦੇ ਆਂ, ਫਿਰ ਚੱਲਦੇ ਆਂ ਪਾਰਕ 'ਚ ਮੁੰਡਿਆਂ ਕੋਲੇ। ਮਿਲਦੇ ਆਂ ਫਿਰ ਤੁਹਾਨੂੰ ਗਾਹਾਂ ਜਾ ਕੇ। ਮੁੰਡਾ ਕਹਿੰਦੇ ਖੜ ਗਿਆ ਜੀ, ਕਹਿੰਦਾ ਵੀਡੀਓ ਬਣਾਉਣੀ ਐ। ਮੁੰਡਾ ਕਹਿੰਦਾ ਵੀਡੀਓ ਬਣਾਉਣੀ ਐ। ਕਿਉਂ? ਮੁੰਡਾ ਕਹਿੰਦਾ ਫੋਟੋਆਂ ਕਰਨੀਆਂ ਨੇ ਰਾਹ 'ਚ, ਫੋਟੋਆਂ ਕਰੀਆਂ ਭਾਈ। ਹੁਣ ਹੁਣ ਚੱਲੇ ਆ ਪਿੰਡ ਨੂੰ, ਦੇਖਦੇ ਆ ਫਿਰ ਜਾ ਕੇ ਕੀ ਮਾਹੌਲ ਬਣਦਾ। ਟੱਪੀ ਜਾਂਦਾ ਮੁੰਡਾ ਕਹਿੰਦੇ। ਚਲੋ ਜੀ। ਮੁੰਡੇ ਚੀਮੇ ਪਹੁੰਚ ਚੁੱਕੇ ਨੇ ਬਾਬਿਓ। ਦੇਖੋ ਯਾਰ ਮੁੰਡਿਓ, ਮੀਂਹ ਪੈ ਚੁੱਕਿਆ, ਬੱਦਲ ਹਲੇ ਵੀ ਸਿਰ ਤੇ ਫਿਰਦਾ। ਹੁਣ ਮੁੰਡੇ ਸਮਾਧੀ ਚੱਲੇ ਨੇ ਜੀ। ਹੁਣ ਮਿਲਦੇ ਆ ਤੁਹਾਨੂੰ ਬਾਬਾ ਭੋਲਾ ਗਿਰ ਜੀ ਦੀਆਂ ਸਮਾਧਾਂ 'ਚ ਜਾ ਕੇ। ਸਵੀਮਿੰਗ ਪੂਲ ਬਣਿਆ ਪਿਆ ਮਿੱਤਰੋ ਚੀਮਾ ਆ, ਮਾੜੇ ਜਿਹੇ ਮੀਂਹ ਨਾਲ ਹੀ ਸਵੀਮਿੰਗ ਪੂਲ ਬਣ ਜਾਂਦਾ। ਹੁਣ ਮੁੰਡੇ ਨਹਾਉਣਗੇ। ਲਾਓ ਡੁਬਕੀ ਹੋਈ ਕੇਕ।
ਸਹੀ ਬਣਦੀ ਸੀ ਸੜਕ ਟੋਬੇ ਵਿੱਚ ਦੀ।
ਕਿਸ਼ਤੀਆਂ ਵੀ ਛਡਾਤੀ ਸੀ ਮੈਂ।
ਕਿਸ਼ਤੀਆਂ ਵੀ ਛੱਡਤੀਆਂ ਸੀ, ਸਾਰਾ ਕੰਮ ਹੋ ਗਿਆ ਸੀ। ਉਹੀ ਗੱਲ ਆ, ਐਂਡ ਤੇ ਆ ਕੇ ਸਾਰੀ ਪੱਟੀ ਮੇਸ ਹੋ ਗਈ।
ਮੁੰਡੇ ਕਹਿੰਦੇ ਪਹੁੰਚ ਚੁੱਕੇ ਨੇ ਜੀ, ਕਰਾਉਣਾ ਹੈ ਤੁਹਾਨੂੰ ਦਰਸ਼ਨ। ਮੁੰਡੇ ਕਹਿੰਦੇ ਆ ਗਏ ਮੱਥਾ ਟੇਕ ਕੇ। ਸੰਗਤ ਜੀ, ਸੰਗਤ ਜੀ, ਇਹ ਹੈ ਪਿੱਟੂ ਬੁੱਲ। ਪਿੱਟੂ ਬੁੱਲ ਦਾ ਵੀ ਗੁਰੂ ਹੈਗੀ ਇਹ। ਬੰਨ ਤੇ ਬਰੋਲੇ ਆਹੀ ਕੰਮ ਤਾਂ ਤੁਸੀਂ ਭਾਲਦੇ ਹੋ।
ਆ ਡੋਲਤਾ।
ਖਾਲਾ ਖਾਲਾ ਹੁਣ ਬਈ ਆਹ ਮੁੰਡੇ ਦੀ ਚੌਥੀ ਕੜਛੀ ਆ, ਹੁਣ ਕਹਿੰਦਾ ਹੋਰ ਪਵਾਉਂਗਾ। ਦੇਖ ਲਓ ਫਿਰ ਤੁਸੀਂ ਤਰੱਕੀ ਕਿੱਥੋਂ ਹੋਊਗੀ। ਖਾਲਾ ਖਾਲਾ ਕੋਈ ਨਾ, ਬਾਬੇ ਦੇ ਆ ਕੇ ਨਿਸ਼ਾਨ ਹੁੰਦੇ।